ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਘਰ ਦਾ ਕੋਈ ਵੀ ਮੈਂਬਰ 13 ਦਿਨ ਜੇਕਰ ਇਹ ਕੰਮ ਕਰ ਲੈਂਦਾ ਹੈ, ਇਸ ਵਿਧੀ ਨਾਲ ਕਰਦਾ ਹੈ, ਤਾਂ ਉਹਦੀਆਂ 7 ਕੁਲਾਂ ਤਰ ਜਾਣਗੀਆਂ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਇਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਤੇ ਹਮੇਸ਼ਾ ਲਈ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੀ ਜਾਣਕਾਰੀ ਤੁਹਾਡੇ ਬਹੁਤ ਕੰਮ ਆਵੇਗੀ ਕਿ ਜੇਕਰ ਕੋਈ ਵੀ ਮਨੁੱਖ ਸਵੇਰੇ ਉੱਠ ਕੇ ਆਹ ਇੱਕ ਕੰਮ ਕਰਨਾ ਸ਼ੁਰੂ ਕਰ ਦੇਵੇ, ਉਹਦੇ ਘਰ ਦੀ ਬਰਕਤ 10 ਗੁਣਾ ਵੱਧ ਜਾਂਦੀ ਹੈ, ਉਹਦੀਆਂ ਆਉਣ ਵਾਲੀਆਂ ਕਈ ਕੁਲਾਂ ਤਰ ਜਾਂਦੀਆਂ ਹਨ। ਫਿਰ ਉਹ ਕਿਹੜਾ ਕੰਮ ਹੈ, ਉਹਦੇ ਬਾਰੇ ਗੱਲ ਕਰਨ ਤੋਂ ਪਹਿਲਾਂ ਆਪ ਜੀ ਦੇ ਨਾਲ ਇੱਕ ਸਿੱਖਿਆਦਾਇਕ ਕਹਾਣੀ ਸਾਂਝੀ ਕਰਾਂਗੇ ਜਿਹਦਾ ਸੰਬੰਧ ਇਸ ਕੰਮ ਦੇ ਨਾਲ ਹੈ। ਇਸ ਕਰਕੇ ਆਪ ਜੀ ਕਹਾਣੀ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਸੁਣ ਲੈਣਾ। ਜੇਕਰ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਸਾਧ ਸੰਗਤ ਜੀ, ਆਖਦੇ ਹਨ ਇੱਕ ਨਗਰ ਵਿੱਚ ਇੱਕ ਸੰਤ ਫਕੀਰ ਜੀ ਆਪਣੀ ਕੁਟੀਆ ਦੇ ਵਿੱਚ ਰਹਿੰਦੇ ਸਨ। ਉਹ ਸੰਤ ਫਕੀਰ ਜੀ ਬਹੁਤ ਮਿਹਨਤੀ ਤੇ ਕਿਰਤੀ ਸਨ। ਸਾਰਾ ਦਿਨ ਉਹਨਾਂ ਨੇ ਹੱਕ ਸੱਚ ਦੀ ਕਿਰਤ ਕਰਨੀ, ਮਿਹਨਤ ਕਰਨੀ, ਨਾਲ ਨਾਲ ਨਾਮ ਜਪਣਾ। ਉਹਨਾਂ ਨੇ ਕਿਰਤ ਕਮਾਈ ਕਰਨੀ, ਸਾਰੀ ਕਮਾਈ ਸੇਵਾ ਦੇ ਵਿੱਚ ਲਾ ਦੇਣੀ। ਉਹ ਬਾਬਾ ਜੀ ਧਰਮ ਦੇ ਨਾਲ ਨਾਲ ਕਿਰਤ ਕਰਨ ਵਿੱਚ ਬੜਾ ਵਿਸ਼ਵਾਸ ਰੱਖਦੇ ਸਨ। ਉਹ ਆਪਣੇ ਹੱਥਾਂ ਨਾਲ ਕਿਰਤ ਕਰਦੇ, ਸੇਵਾ ਕਰਦੇ। ਕਿਸੇ ਵੀ ਮਨੁੱਖ ਨੂੰ ਕਿਸੇ ਚੀਜ਼ ਦੀ ਲੋੜ ਹੁੰਦੀ, ਉਹਦੀ ਮਦਦ ਕਰ ਦਿੰਦੇ। ਭਾਵ ਕਿਸੇ ਨੂੰ ਪੈਸੇ ਦੀ ਲੋੜ ਹੁੰਦੀ, ਭਾਵੇਂ ਉਹ ਕਿਸੇ ਦੇ ਨਾਲ ਕੋਈ ਕੰਮ ਧੰਦਾ ਕਰਵਾ ਕੇ ਹੀ ਉਹਦੀ ਮਦਦ ਕਰਦੇ। ਕਹਿੰਦੇ ਇੱਕ ਦਿਨ ਨਾ ਉਹਨਾਂ ਦੇ ਪਿੰਡ ਵਿੱਚ ਬਹੁਤ ਅਮੀਰ ਸੇਠ ਆਇਆ। ਉਹ ਸੇਠ ਇੱਕ ਬੜਾ ਵੱਡਾ ਵਪਾਰੀ ਸੀ। ਉਹਨੇ ਸਾਰਾ ਸਮਾਨ ਖਰੀਦ ਲਿਆ, ਪਰ ਉਹਨੂੰ ਆਪਣਾ ਸਮਾਨ ਲੈ ਜਾਣ ਵਿੱਚ ਕੋਈ ਮਜ਼ਦੂਰ ਨਾ ਮਿਲਿਆ। ਉਹਨੇ ਸਾਰੇ ਪਿੰਡ 'ਚ ਭਾਲ ਕੀਤੀ, ਪਰ ਕੋਈ ਮਜ਼ਦੂਰ ਨਾ ਮਿਲਿਆ। ਕਹਿੰਦੇ ਕਿਸੇ ਨੇ ਸੰਤ ਫਕੀਰ ਜੀ ਦੇ ਬਾਰੇ ਦੱਸਿਆ ਕਿ ਉਹ ਸੰਤ ਫਕੀਰ ਜੀ ਤੁਹਾਡੀ ਮਦਦ ਜ਼ਰੂਰ ਕਰਨਗੇ। ਉਹ ਸੇਠ ਸਾਧੂ ਦੀ ਕੁਟੀਆ ਵਿੱਚ ਗਿਆ ਤੇ ਸੰਤ ਜੀ ਦੇ ਅੱਗੇ ਮਦਦ ਲਈ ਫਰਿਆਦ ਕਰਨ ਲੱਗਾ, ਮੇਰੀ ਕਿਸੇ ਤਰੀਕੇ ਨਾਲ ਮਦਦ ਕਰੋ, ਜੰਗਲ ਦਾ ਰਸਤਾ ਹੈ, ਰਾਤ ਪੈਣ ਵਾਲੀ ਹੈ, ਮੇਰੇ ਕੋਲ ਸਮਾਨ ਬਹੁਤ ਜ਼ਿਆਦਾ ਕੀਮਤੀ ਹੈ, ਇਸ ਬੀਆਬਾਨ ਜੰਗਲ ਵਿੱਚ ਮੈਨੂੰ ਇਕੱਲੇ ਜਾਣ ਤੋਂ ਡਰ ਲੱਗਦਾ ਹੈ। ਜੇਕਰ ਤੁਸੀਂ ਮੇਰੇ ਨਾਲ ਮੇਰੀ ਮਦਦ ਕਰਵਾ ਦਿਓ, ਮੇਰਾ ਇਹ ਸਮਾਨ ਮੇਰੇ ਘਰ ਪਹੁੰਚਾ ਦਿਓ, ਮੈਂ ਤੁਹਾਡਾ ਬੜਾ ਧੰਨਵਾਦੀ ਹੋਵਾਂਗਾ। ਉਹ ਸਾਧੂ ਉਸ ਮਨੁੱਖ ਦੀ ਸਾਰੀ ਗੱਲ ਸੁਣੀ ਤੇ ਕਹਿਣ ਲੱਗੇ ਕਿ ਭਾਈ, ਮੈਂ ਤੇਰੀ ਮਦਦ ਤਾਂ ਕਰ ਸਕਦਾ ਹਾਂ, ਪਰ ਇਹਦੇ ਬਦਲੇ ਮੈਨੂੰ ਕੁਝ ਚਾਹੀਦਾ ਹੈ। ਸੇਠ ਜੀ ਨੇ ਕਿਹਾ, ਠੀਕ ਹੈ ਬਾਬਾ ਜੀ, ਤੁਸੀਂ ਜੋ ਕਹੋਗੇ ਮੈਂ ਤੁਹਾਨੂੰ ਜ਼ਰੂਰ ਦੇਵਾਂਗਾ। ਜੇ ਪੈਸਾ ਚਾਹੀਦਾ ਜਾਂ ਕੋਈ ਵਸਤੂ ਚਾਹੀਦੀ, ਦੱਸ ਦਿਓ, ਮੈਂ ਤੁਹਾਨੂੰ ਦੇ ਦਿਆਂਗਾ। ਪਰ ਕਹਿੰਦੇ ਸਾਧੂ ਜੀ ਨੇ ਕਿਹਾ, ਸੇਠ ਜੀ, ਮੈਨੂੰ ਕੋਈ ਪੈਸਾ ਨਹੀਂ ਚਾਹੀਦਾ, ਬਸ ਜਦੋਂ ਮੈਂ ਤੁਹਾਡੇ ਨਾਲ ਸਮਾਨ ਘਰ ਤੱਕ ਛੱਡਣ ਜਾਵਾਂਗਾ ਤੇ ਰਸਤੇ ਵਿੱਚ ਆਪਾਂ ਕੋਈ ਰੱਬ ਦੀ ਗੱਲ ਕਰਨੀ ਹੈ, ਜਾਂ ਤੁਸੀਂ ਮੈਨੂੰ ਰੱਬ ਦੀ ਗੱਲ ਸੁਣਾ ਦਿਓ ਤੇ ਜਾਂ ਫਿਰ ਤੁਸੀਂ ਮੇਰੇ ਕੋਲ ਸੁਣ ਲੈਣਾ। ਕਹਿੰਦੇ ਉਹ ਸੇਠ ਜੀ ਕਹਿਣ ਲੱਗੇ, ਬਾਬਾ ਜੀ, ਮੈਨੂੰ ਤਾਂ ਕੋਈ ਰੱਬ ਦੀ ਗੱਲ ਨਹੀਂ ਆਉਂਦੀ, ਤੁਸੀਂ ਸੁਣਾ ਦਿਓ, ਮੈਂ ਸੁਣਦਾ ਜਾਵਾਂਗਾ। ਕਹਿੰਦੇ ਇਦਾਂ ਹੀ ਹੋਇਆ ਤੇ ਦੋਵਾਂ ਨੇ ਸਮਾਨ ਚੁੱਕ ਲਿਆ, ਸੇਠ ਦੇ ਪਿੰਡ ਵੱਲ ਨੂੰ ਤੁਰ ਪਏ। ਉਹ ਸੇਠ ਜੀ ਅੱਗੇ ਅੱਗੇ ਜਾ ਰਹੇ ਸੀ ਤੇ ਸਾਧੂ ਪਿੱਛੇ ਪਿੱਛੇ ਰੱਬ ਦੀਆਂ ਗੱਲਾਂ ਕਰਦੇ ਜਾ ਰਹੇ ਸੀ। ਪਰ ਸੇਠ ਨੇ ਸਾਧੂ ਦੀ ਕੋਈ ਵੀ ਗੱਲ ਧਿਆਨ ਦੇ ਨਾਲ ਨਹੀਂ ਸੁਣੀ। ਇਦਾਂ ਹੀ ਆਖਦੇ ਕਰਦਿਆਂ ਕਰਦਿਆਂ ਸੇਠ ਦਾ ਪਿੰਡ ਆ ਗਿਆ। ਉਹਦੇ ਘਰ ਦੇ ਵਿੱਚ ਸਾਧੂ ਜੀ ਨੇ ਸਮਾਨ ਰੱਖਿਆ ਤੇ ਫਿਰ ਆਪਣੇ ਨਗਰ ਵਾਪਸ ਜਾਣ ਦੀ ਇਜਾਜ਼ਤ ਮੰਗੀ। ਕਹਿੰਦੇ ਸੇਠ ਨੇ ਅੱਗੋਂ ਕਿਹਾ, ਠੀਕ ਹੈ ਬਾਬਾ ਜੀ, ਤੁਸੀਂ ਜਾ ਸਕਦੇ ਹੋ। ਉਸ ਸੇਠ ਨੇ ਫਕੀਰ ਜੀ ਨੂੰ ਕੋਈ ਚਾਹ ਪਾਣੀ ਪ੍ਰਸ਼ਾਦਾ ਨਾ ਪੁੱਛਿਆ। ਕਹਿੰਦੇ ਸਾਧੂ ਜੀ ਉੱਥੋਂ ਤੁਰ ਪਏ, ਪਰ ਅਚਾਨਕ ਰੁਕ ਗਏ ਤੇ ਕਹਿਣ ਲੱਗੇ, ਸੇਠ, ਮੈਂ ਤੈਨੂੰ ਕੁਝ ਦੱਸਣਾ ਚਾਹੁੰਦਾ ਹਾਂ। ਸੇਠ ਨੇ ਕਿਹਾ, ਦੱਸੋ ਸਾਧੂ ਜੀ। ਤਾਂ ਉਸਨੇ ਕਿਹਾ, ਅੱਜ ਤੋਂ ਸੱਤਵੇਂ ਦਿਨ ਬਾਅਦ ਤੁਹਾਡੀ ਮੌਤ ਹੋ ਜਾਣੀ ਹੈ, ਤੁਹਾਡੇ ਕੋਲ ਸਮਾਂ ਬੜਾ ਥੋੜ੍ਹਾ ਬਚਿਆ। ਤੁਸੀਂ ਵਾਹਿਗੁਰੂ ਅਕਾਲ ਪੁਰਖ ਜੀ ਨੂੰ ਯਾਦ ਕਰੋ, ਭਜਨ ਬੰਦਗੀ ਕਰਨੀ ਸ਼ੁਰੂ ਕਰ ਦਿਓ, ਨੇਕ ਕਮਾਈ ਕਰੋ। ਕਹਿੰਦੇ ਇਹ ਗੱਲ ਸੁਣ ਕੇ ਸੇਠ ਨੂੰ ਬੜਾ ਗੁੱਸਾ ਆਇਆ। ਗੁੱਸੇ ਵਿੱਚ ਔਖਾ ਜਿਹਾ ਹੋ ਕੇ ਕਹਿਣ ਲੱਗਾ, ਠੀਕ ਹੈ, ਤੁਸੀਂ ਆਪਣਾ ਜਾ ਕੇ ਕੰਮ ਕਰੋ ਤੇ ਮੈਨੂੰ ਆਪਣਾ ਕਰਨ ਦਿਓ, ਮੈਨੂੰ ਪਤਾ ਮੈਂ ਕੀ ਕਰਨਾ ਕੀ ਨਹੀਂ ਕਰਨਾ। ਕਹਿੰਦੇ ਉਹ ਸੰਤ ਫਕੀਰ ਜੀ ਮੁਸਕਰਾਏ ਤੇ ਕਹਿਣ ਲੱਗੇ, ਇੱਕ ਗੱਲ ਤੈਨੂੰ ਹੋਰ ਦੱਸਣੀ, ਤੇਰੇ ਤੋਂ ਪਿਛਲਾ ਛੇਵੇਂ ਦਿਨ ਮੈਂ ਮਰ ਜਾਣਾ ਹੈ। ਕਹਿੰਦੇ ਕਿ ਉਹ ਸੇਠ ਜੀ ਨੇ ਗੱਲ ਨੂੰ ਵੀ ਅਣਗੌਲਿਆਂ ਕਰ ਦਿੱਤਾ। ਸਾਧੂ ਜੀ ਨੇ ਆਪਣੇ ਨਗਰ ਵਾਪਸ ਪਰਤ ਆਏ ਤੇ ਸੇਠ ਦੇ ਆਪਣੇ ਕੰਮਾਂ ਕਾਰਾਂ ਵਿੱਚ ਰੁੱਝ ਗਿਆ। ਪਰ ਕਹਿੰਦੇ ਜਦੋਂ ਪੰਜਵਾਂ ਦਿਨ ਹੋਇਆ, ਅਚਾਨਕ ਹੀ ਸੇਠ ਜੀ ਨੂੰ ਉਹ ਗੱਲ ਯਾਦ ਆ ਗਈ ਕਿ ਸੰਤ ਫਕੀਰ ਜੀ ਨੇ ਕਿਹਾ ਸੀ ਅੱਜ ਤੋਂ ਸੱਤਵੇਂ ਦਿਨ ਬਾਅਦ ਤੇਰੀ ਮੌਤ ਹੋ ਜਾਣੀ ਹੈ। ਅੱਜ ਪੰਜਵਾਂ ਦਿਨ, ਕੱਲ੍ਹ ਛੇਵਾਂ ਦਿਨ। ਉਹ ਸੰਤ ਫਕੀਰ ਜੀ ਆਪਣੀ ਮੌਤ ਬਾਰੇ ਵੀ ਦੱਸ ਰਹੇ ਸੀ, ਛੇਵੇਂ ਦਿਨ ਮੇਰੀ ਮੌਤ ਹੋ ਜਾਣੀ ਹੈ, ਕਿਉਂ ਨਾ ਮੈਂ ਜਾ ਕੇ ਵੇਖਾਂ ਕਿ ਉਹ ਸੰਤ ਫਕੀਰ ਜੀ ਠੀਕ ਠਾਕ ਹਨ ਜਾਂ ਉਹਨਾਂ ਦੀ ਗੱਲ ਵਿੱਚ ਕੋਈ ਸੱਚਾਈ ਹੈ। ਕਹਿੰਦੇ ਉਧਰੋਂ ਸੇਠ ਜੀ ਉਸ ਨਗਰ ਵਿੱਚ ਫਿਰ ਤੋਂ ਉਹਨਾਂ ਨੂੰ ਕੰਮ ਪੈ ਗਿਆ ਤੇ ਪੰਜਵੇਂ ਦਿਨ ਦੀ ਰਾਤ ਉਸ ਨਗਰ ਨੂੰ ਤੁਰ ਪਏ। ਜਦੋਂ ਛੇਵੇਂ ਦਿਨ ਦੀ ਸਵੇਰ ਚੜ੍ਹੀ ਤਾਂ ਉਹ ਸੇਠ ਜੀ ਉਸ ਨਗਰ 'ਚ ਪਹੁੰਚੇ ਤੇ ਸਭ ਤੋਂ ਪਹਿਲਾਂ ਉਹਨਾਂ ਦਾ ਧਿਆਨ ਸੰਤ ਫਕੀਰ ਦੀ ਕੁਟੀਆ ਤੇ ਗਿਆ। ਕਹਿੰਦੇ ਸੰਤ ਫਕੀਰ ਦੀ ਕੁਟੀਆ ਦੇ ਬਾਹਰ ਲੋਕਾਂ ਦੀ ਭੀੜ ਲੱਗੀ ਸੀ। ਉਹ ਸੇਠ ਨੇ ਲੋਕਾਂ ਤੋਂ ਪੁੱਛਿਆ ਕਿ ਭਾਈ, ਸੰਤ ਫਕੀਰ ਜੀ ਦੀ ਕੁਟੀਆ ਦੇ ਅੱਗੇ ਕਿਉਂ ਇਕੱਠੇ ਹੋਏ ਹੋ? ਤਾਂ ਲੋਕਾਂ ਨੇ ਦੱਸਿਆ ਕਿ ਫਕੀਰ ਜੀ ਅਕਾਲ ਚਲਾਣਾ ਕਰ ਗਏ। ਕਹਿੰਦੇ ਇਹ ਗੱਲ ਸੁਣ ਕੇ ਸੇਠ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਭਾਵ ਕਿ ਉਹ ਸੇਠ ਬੜਾ ਘਬਰਾ ਗਿਆ ਕਿ ਜੇਕਰ ਅੱਜ ਸੰਤ ਫਕੀਰ ਜੀ ਨਹੀਂ ਰਹੇ ਤਾਂ ਪਰਸੋਂ ਮੈਂ ਵੀ ਨਹੀਂ ਰਵਾਂਗਾ, ਮੇਰੀ ਮੌਤ ਵੀ ਅਟਲ ਹੈ। ਸੰਤ ਜੀ ਦੀ ਗੱਲ ਤਾਂ ਸੱਚ ਹੋ ਗਈ। ਉਹਨੇ ਆਪਣਾ ਸਾਰਾ ਹੀ ਕੰਮ ਧੰਦਾ ਭੁੱਲ ਗਿਆ ਤੇ ਛੇਤੀ ਨਾਲ ਘਰ ਪਹੁੰਚਿਆ। ਜਾ ਕੇ ਸਾਰੀ ਗੱਲਬਾਤ ਪਤਨੀ ਨੂੰ ਦੱਸੀ, ਮੇਰੇ ਬੱਚਿਆਂ ਨੂੰ, ਮੇਰੇ ਰਿਸ਼ਤੇਦਾਰਾਂ ਨੂੰ ਛੇਤੀ ਬੁਲਾ ਲਓ, ਮੈਂ ਉਹਨਾਂ ਨੂੰ ਮਿਲ ਲਵਾਂ, ਕਿਉਂਕਿ ਮੇਰੇ ਕੋਲ ਸਮਾਂ ਘੱਟ ਬਚਿਆ ਹੈ। ਮੈਂ ਤਾਂ ਹੁਣ ਕੱਲ੍ਹ ਨੂੰ ਕਾਲ ਚਲਾਣਾ ਕਰ ਜਾਣਾ ਹੈ। ਕਹਿੰਦੇ ਉਹਦੇ ਬੱਚੇ, ਰਿਸ਼ਤੇਦਾਰ ਇਕੱਠੇ ਹੋ ਗਏ। ਸਾਰੇ ਹੀ ਸੇਠ ਨੂੰ ਇੱਕੋ ਗੱਲ ਸਮਝਾ ਰਹੇ ਸੀ ਕਿ ਤੁਸੀਂ ਐਵੇਂ ਵਹਿਮ ਨਾ ਕਰੋ, ਘਬਰਾਓ ਨਾ, ਤੁਹਾਨੂੰ ਕੁਝ ਨਹੀਂ ਹੋਵੇਗਾ, ਤੁਸੀਂ ਘਰ ਵਿੱਚ ਸੁਰੱਖਿਅਤ ਹੋ, ਤੁਹਾਨੂੰ ਕੋਈ ਬਿਮਾਰੀ ਨਹੀਂ ਹੈ, ਫਿਰ ਇਸ ਤਰ੍ਹਾਂ ਤੁਸੀਂ ਕਿਵੇਂ ਅਕਾਲ ਚਲਾਣਾ ਕਰ ਸਕਦੇ ਹੋ? ਪਰ ਕਹਿੰਦੇ ਸੇਠ ਆਪਣੀ ਗੱਲ ਤੇ ਅੜਿਆ ਸੀ।
ਇੱਦਾਂ ਹੀ ਕਰਦਿਆਂ ਕਰਦਿਆਂ ਸੱਤਵੇਂ ਦਿਨ ਦੀ ਸਵੇਰ ਚੜ੍ਹੀ ਤੇ ਅਗਲਾ ਦਿਨ ਚੜ੍ਹਦਿਆਂ ਸਾਰ ਸੇਠ ਸਵਾਸ ਛੱਡ ਗਿਆ। ਭਾਵ ਕਾਲ ਚਲਾਣਾ ਕਰਕੇ ਜਦੋਂ ਬਾਅਦ ਵਿੱਚ ਯਮਰਾਜ ਦੀ ਕਚਹਿਰੀ 'ਚ ਉਹਨਾਂ ਨੂੰ ਪੇਸ਼ ਕੀਤਾ, ਉਹਦੇ ਕਰਮਾਂ ਦਾ ਲੇਖਾ ਜੋਖਾ, ਉਹਦੇ ਕਰਮਾਂ ਦਾ ਖਾਤਾ ਫਰੋਲਿਆ ਗਿਆ ਤੇ ਜਮਦੂਤਾਂ ਨੇ ਯਮਰਾਜ ਨੂੰ ਦੱਸਿਆ ਕਿ ਇਹਨੇ ਤਾਂ ਧਰਤੀ ਤੇ ਰਹਿ ਕੇ ਕੋਈ ਨੇਕ ਕੰਮ ਹੀ ਨਹੀਂ ਕੀਤਾ। ਇਹਦੇ ਕਰਮਾਂ ਦਾ ਜਿਹੜਾ ਵਹੀ ਖਾਤਾ ਹੈ, ਸਾਰੇ ਵਰਕੇ ਜਿਹੜੇ ਹਨ ਕਾਲੇ ਹੋਏ ਪਏ ਹਨ। ਜਦੋਂ ਯਮਰਾਜ ਨੇ ਇਹ ਵਹੀ ਖਾਤਾ ਫਰੋਲਿਆ ਤਾਂ ਉਹਨੇ ਵੇਖਿਆ ਕਿ ਇਹਦਾ ਵਹੀ ਖਾਤਾ ਕਾਲੇ ਕਰਮਾਂ ਨਾਲ ਭਰਿਆ ਹੈ। ਬਸ ਇੱਕ ਵਰਕਾ ਇੱਦਾਂ ਦਾ ਹੈ ਜਿੱਥੇ ਇਹਨੇ ਨੇਕ ਕਮਾਈ ਭੋਗੀ ਹੈ। ਇਹ ਵਰਕਾ ਉਸ ਦਿਨ ਦਾ ਸੀ, ਉਹਨੇ ਜਦੋਂ ਅੱਧਾ ਦਿਨ ਸੰਤ ਫਕੀਰ ਜੀ ਦੇ ਨਾਲ ਬਿਤਾਇਆ ਸੀ। ਯਮਰਾਜ ਨੇ ਜਦੋਂ ਇਹ ਗੱਲ ਪਤਾ ਲੱਗੀ ਤਾਂ ਉਹਨੇ ਗੱਲ ਦੱਸੀ ਕਿ ਸੇਠ ਜੀ, ਹੁਣ ਗੱਲ ਸੁਣ ਤੇ ਸੋਚ ਵਿਚਾਰ ਕੇ ਬੋਲੀਂ। ਇਹ ਗੱਲ ਸੁਣ ਤੇ ਬੜਾ ਹੀ ਪਛਤਾਇਆ। ਸੰਤ ਫਕੀਰ ਜੀ ਇੰਨੇ ਕਮਾਈ ਵਾਲੇ ਸੀ ਕਿ ਉਹਨਾਂ ਨੇ ਅੱਧੇ ਦਿਨ ਦੀ ਸੰਗਤ ਨਾਲ ਹੀ ਕਹਿੰਦਾ ਕਿ ਮੇਰੀ ਜ਼ਿੰਦਗੀ 'ਚ ਇੰਨਾ ਚੰਗਾ ਕਰਮ ਲਿਖਿਆ ਗਿਆ, ਇੱਕ ਵਰਕਾ ਤਾਂ ਮੇਰਾ ਸਾਫ਼ ਹੈ, ਬਾਕੀ ਸਾਰੇ ਕਾਲੇ ਹੋ ਚੁੱਕੇ ਹਨ। ਕਹਿੰਦੇ ਨਾਲ ਹੀ ਸਾਧੂ ਜੀ ਦੀ ਕਹੀ ਗੱਲ ਚੇਤੇ ਆ ਗਈ। ਸਾਧੂ ਨੇ ਜਾਂਦਿਆਂ ਜਾਂਦਿਆਂ ਮੈਨੂੰ ਇੱਕ ਗੱਲ ਸਮਝਾਈ ਸੀ, ਜਦੋਂ ਤੂੰ ਅਕਾਲ ਚਲਾਣਾ ਕਰਕੇ ਯਮਰਾਜ ਕੋਲ ਪਹੁੰਚੇਗਾ, ਜੇਕਰ ਯਮਰਾਜ ਨੇ ਤੈਨੂੰ ਪੁੱਛਿਆ, ਦੱਸ ਤੂੰ ਪਹਿਲਾਂ ਕਿਹੜੇ ਮਾੜੇ ਕਰਮਾਂ ਦੀ ਸਜ਼ਾ ਲੈਣੀ ਹੈ ਜਾਂ ਚੰਗੇ ਕਰਮਾਂ ਦਾ ਫਲ ਲੈਣਾ ਹੈ, ਤੂੰ ਕਹੀਂ ਮੈਂ ਆਪਣੇ ਚੰਗੇ ਕਰਮਾਂ ਦਾ ਫਲ ਪਹਿਲਾਂ ਮੰਗ ਲਾਂ। ਤਾਂ ਸੇਠ ਜੀ ਨੇ ਅਜੇ ਮਨ ਵਿੱਚ ਹੀ ਸਾਧੂ ਜੀ ਦੀ ਗੱਲ ਚੇਤੇ ਹੀ ਕਰ ਰਿਹਾ ਸੀ, ਓਨੇ ਤੱਕ ਯਮਰਾਜ ਨੇ ਪੁੱਛਿਆ ਕਿ ਹਾਂ ਭਲਿਆ, ਦੱਸ ਵੀ ਤੂੰ ਪਹਿਲਾਂ ਮਾੜੇ ਕਰਮਾਂ ਦੀ ਸਜ਼ਾ ਲੈਣਾ ਚਾਹੁੰਦਾ ਹਾਂ ਜਾਂ ਤੂੰ ਜਿਹੜਾ ਇੱਕ ਦਿਨ ਦਾ ਤੇਰਾ ਵਰਕਾ ਸਾਫ਼ ਹੈ, ਜਿੱਦਣ ਤੂੰ ਬੰਦਗੀ ਕੀਤੀ ਸੀ, ਉਸ ਦਾ ਫਲ ਲੈਣਾ ਪਹਿਲਾਂ ਚਾਹੁੰਦਾ ਹੈ। ਤਾਂ ਉਸਨੇ ਕਿਹਾ, ਨਹੀਂ ਜੀ, ਮੈਂ ਆਪਣੇ ਚੰਗੇ ਕਰਮਾਂ ਦਾ ਫਲ ਪਹਿਲਾਂ ਲੈਣਾ ਚਾਹੁੰਦਾ ਹਾਂ। ਫਿਰ ਯਮਰਾਜ ਨੇ ਜਮਦੂਤਾਂ ਨੂੰ ਹੁਕਮ ਦਿੱਤਾ ਕਿ ਇਹਦੇ ਨੇਕ ਕਰਮ ਕਰਕੇ ਕੁਝ ਪਲ ਦੇ ਲਈ ਸਵਰਗ ਵਿੱਚ ਜਾਣ ਦਿਓ। ਕਹਿੰਦੇ ਜਮਦੂਤਾਂ ਨੇ ਸਵਰਗ ਦਾ ਗੇਟ ਖੋਲ੍ਹਿਆ ਤੇ ਕਿਹਾ, ਕੁਝ ਸਮੇਂ ਲਈ ਤੂੰ ਸਵਰਗ ਵਿੱਚ ਰਹਿ ਸਕਦਾ ਹੈ, ਜਲਦੀ ਵਾਪਸ ਆ ਜਾਈਂ, ਅਸੀਂ ਬਾਹਰ ਖੜ੍ਹੇ ਹਾਂ। ਕਹਿੰਦੇ ਉਹ ਸੇਠ ਆਪਣੇ ਇੱਕ ਦਿਨ ਦੀ ਨੇਕ ਕਮਾਈ ਕਰਕੇ ਸਵਰਗ ਵਿੱਚ ਜਾ ਰਿਹਾ ਸੀ, ਪਰ ਜਮਦੂਤ ਜਿਹੜੇ ਸਨ ਸਵਰਗ ਦੇ ਅੰਦਰ ਨਹੀਂ ਸਨ ਜਾ ਸਕਦੇ, ਕਿਉਂਕਿ ਉੱਥੇ ਸਿਰਫ ਪਵਿੱਤਰ ਰੂਹਾਂ ਹੀ ਜਾ ਸਕਦੀਆਂ ਹਨ, ਜਿਹੜੀਆਂ ਰੂਹਾਂ ਨਾਮ ਜਪਦੀਆਂ ਹਨ, ਭਜਨ ਬੰਦਗੀ ਕਰਦੀਆਂ ਹਨ। ਇਸ ਕਰਕੇ ਜਮਦੂਤ ਬਾਹਰ ਹੀ ਖੜ੍ਹੇ ਸਨ। ਸੇਠ ਦਾ ਇੰਤਜ਼ਾਰ ਕਰਨ ਲੱਗੇ ਤੇ ਸੇਠ ਸਵਰਗ ਲੋਕ ਵੇਖ ਕੇ ਬੜਾ ਖੁਸ਼ ਹੋਇਆ, ਕਿਉਂਕਿ ਉੱਥੇ ਸਾਰੀਆਂ ਪਵਿੱਤਰ ਰੂਹਾਂ ਸਨ ਜਿਨ੍ਹਾਂ ਨੇ ਧਰਤੀ ਤੇ ਰਹਿ ਕੇ ਨੇਕ ਕਰਮ ਕੀਤੇ, ਨਾਮ ਜਪਿਆ, ਸਿਮਰਨ ਕੀਤਾ। ਵੇਖ ਹੀ ਰਿਹਾ ਸੀ ਤੇ ਉੱਥੇ ਉਹ ਸਾਧੂ ਦੇ ਸਾਹਮਣੇ ਵੀ ਚਲਿਆ ਗਿਆ, ਜਿਨ੍ਹਾਂ ਕਰਕੇ ਉਹਨੂੰ ਸਵਰਗ ਵੇਖਣ ਦਾ ਮੌਕਾ ਮਿਲਿਆ। ਉਹ ਛੇਤੀ ਨਾਲ ਸਾਧੂ ਕੋਲ ਗਿਆ ਤੇ ਸਾਧੂ ਜੀ ਨੇ ਉਹਨੂੰ ਬੈਠਣ ਦਾ ਇਸ਼ਾਰਾ ਕੀਤਾ। ਇਹ ਜਾ ਕੇ ਉਹਨੇ ਸਾਰੀ ਕਹਾਣੀ ਸਾਧੂ ਜੀ ਨੂੰ ਦੱਸੀ ਕਿ ਸਾਧੂ ਜੀ, ਮੇਰੇ ਨਾਲ ਇੰਜ ਹੋਇਆ, ਮੈਂ ਸਾਰੀ ਉਮਰ ਮਾੜੇ ਕਰਮ ਕੀਤੇ ਹਨ ਤੇ ਜਿਹੜਾ ਸਮਾਂ ਤੁਹਾਡੇ ਨਾਲ ਬਿਤਾਇਆ ਸੀ ਉਹਦੇ ਕਰਕੇ ਹੀ ਸਵਰਗ ਵੇਖਣ ਨੂੰ ਮਿਲਿਆ ਹੈ।
ਤਾਂ ਸਾਧੂ ਜੀ ਨੇ ਕਿਹਾ, ਪਿਛਲੀਆਂ ਗੱਲਾਂ ਛੱਡ, ਤੂੰ ਚੁੱਪ ਕਰਕੇ ਬਹਿ, ਅੱਖਾਂ ਬੰਦ ਕਰਕੇ ਨਾਮ ਜਪਣਾ ਸ਼ੁਰੂ ਕਰ ਦੇ। ਪਰ ਕਹਿੰਦੇ ਉਹ ਸੇਠ ਵਾਰ-ਵਾਰ ਜਮਦੂਤਾਂ ਵੱਲ ਵੇਖ ਰਿਹਾ ਸੀ, ਜਿਹੜੇ ਸਵਰਗ ਦੇ ਗੇਟ ਤੇ ਖੜ੍ਹੇ ਇਸ ਦਾ ਧਿਆਨ ਰੱਖ ਰਹੇ ਸਨ ਕਿ ਛੇਤੀ ਬਾਹਰ ਆ ਜਾਵੇ ਕਿ ਤੈਨੂੰ ਅਸੀਂ ਨਰਕ 'ਚ ਛੱਡ ਕੇ ਆਈਏ। ਕਹਿੰਦੇ ਸਾਧੂ ਜੀ ਨੇ ਸੇਠ ਨੂੰ ਸਮਝਾਇਆ ਕਿ ਤੂੰ ਜਮਦੂਤਾਂ ਵੱਲ ਨਾ ਵੇਖ, ਅੱਖਾਂ ਬੰਦ ਕਰ ਤੇ ਧਿਆਨ ਮਾਲਕ ਦੇ ਚਰਨਾਂ ਵਿੱਚ ਲਾ ਲੈ, ਉਸ ਮਾਲਕ ਨੂੰ ਯਾਦ ਕਰ, ਹੁਣ ਇੱਥੇ ਜਮਦੂਤ ਤੇਰਾ ਕੁਝ ਵਿਗਾੜ ਨਹੀਂ ਸਕਦੇ। ਉਹਨੇ ਸੰਤ ਫਕੀਰ ਜੀ ਦੀ ਗੱਲ ਮੰਨੀ, ਅੱਖਾਂ ਬੰਦ ਕਰਕੇ ਸਿਮਰਨ ਕਰਨ ਲੱਗਾ। ਜਮਦੂਤ ਵਾਪਸ ਜਾ ਕੇ ਜਮਰਾਜ ਕੋਲ ਬੋਲੇ, ਤੁਸੀਂ ਚੰਗਾ ਉਸ ਨੂੰ ਸਵਰਗ ਲੋਕ ਵਿੱਚ ਭੇਜਿਆ, ਵਾਪਸ ਨਹੀਂ ਆਇਆ। ਜਮਰਾਜ ਨੇ ਕਿਹਾ, ਹੁਣ ਉਹਨੇ ਕਦੇ ਵਾਪਸ ਨਹੀਂ ਆਉਣਾ, ਉਹਨੂੰ ਪਵਿੱਤਰ ਰੂਹਾਂ ਦਾ ਸੰਗ ਮਿਲ ਗਿਆ ਹੈ ਉੱਥੇ, ਤਾਂ ਹੁਣ ਮੈਂ ਵੀ ਜਾ ਨਹੀਂ ਸਕਦਾ। ਇਸ ਕਰਕੇ ਤੁਸੀਂ ਆਪਣਾ ਕੰਮ ਕਰੋ, ਉਹਦੀ ਜਗ੍ਹਾ ਹੁਣ ਸਵਰਗ ਲੋਕ ਵਿੱਚ ਹੀ ਪੱਕੀ ਹੋ ਚੁੱਕੀ ਹੈ। ਸੋ ਸਾਧ ਸੰਗਤ ਜੀ, ਸਾਨੂੰ ਇਸ ਕਹਾਣੀ ਦੇ ਰਾਹੀਂ ਇਹੀ ਸਮਝਾਇਆ ਜਾਂਦਾ ਹੈ, ਸਿਰਫ ਨਾਮ ਜਪਣ ਵਾਲੇ ਹੀ ਸਾਧ ਸੰਗਤ ਜੀ, ਬੰਦਗੀ ਕਰਨ ਵਾਲੇ ਮਨੁੱਖ ਹੀ ਜਿਹੜੇ ਹਨ ਸਵਰਗ ਵਿੱਚ ਉਹ ਪਹੁੰਚਾ ਦਿੱਤੇ ਜਾਂਦੇ ਹਨ, ਉਹਨਾਂ ਦਾ ਲੋਕ ਪਰਲੋਕ ਸਵਾਰਿਆ ਜਾਂਦਾ ਹੈ। ਸੋ ਅਸੀਂ ਵੀ ਨੇਕ ਕਰਮ ਕਰਨੇ ਹਨ ਤਾਂ ਕਿ ਨਰਕ ਤੋਂ ਬਚ ਸਕੀਏ, ਸਵਰਗ ਵਿੱਚ ਜਾ ਸਕੀਏ। ਸਾਧ ਸੰਗਤ ਜੀ, ਜਿਹੜੇ ਲੋਕ ਨਾਮ ਜਪਦੇ ਹਨ ਉਹਨਾਂ ਦਾ ਜੀਵਨ ਵੀ ਸਵਾਰਿਆ ਜਾਂਦਾ ਹੈ ਤੇ ਪਰਲੋਕ ਵੀ ਸਵਾਰਿਆ ਜਾਂਦਾ ਹੈ। ਉਹ ਆਪਣੇ ਨਾਲ ਜੁੜੇ ਹਰ ਰਿਸ਼ਤੇ ਨੂੰ ਸਵਾਰ ਦਿੰਦੇ ਹਨ। ਬਸ ਉਹਨਾਂ ਦੀ ਜੇਕਰ ਕੋਈ ਗੱਲ ਸੁਣ ਲਵੇ, ਮੰਨ ਲਵੇ ਭਜਨ ਬੰਦਗੀ ਕਰਨ ਵਾਲੀਆਂ ਰੂਹਾਂ ਦੀ। ਸਾਧ ਸੰਗਤ ਜੀ, ਮੌਕਾ ਮਿਲੇ ਤਾਂ ਸਾਧ ਸੰਗਤ ਜ਼ਰੂਰ ਕਰਿਆ ਕਰੋ, gurbani ਦਾ ਨਾਮ ਜ਼ਰੂਰ ਜਪਿਆ ਕਰੋ। ਸਾਡਾ ਇੱਕ ਘੜੀ ਪਲ ਦਾ ਜਪਿਆ ਹੋਇਆ ਨਾਮ ਸਾਨੂੰ ਦਰਗਾਹਾਂ ਵਿੱਚ ਥਾਂ ਦਵਾ ਸਕਦਾ ਹੈ। ਸੋ ਅਣਮੁੱਲੇ ਗੱਲ ਇਸ ਨੂੰ ਸਮਝ ਕੇ ਸਾਨੂੰ ਅਣਮੁੱਲਾ ਮਨੁੱਖੀ ਜਾਮਾ ਮਿਲਿਆ ਹੈ। ਇਹ ਕੀਮਤੀ ਸਮੇਂ ਨੂੰ ਅਸੀਂ ਸੰਭਾਲਣਾ ਹੈ, ਇਸ ਨੂੰ ਚੰਗੇ ਪਾਸੇ ਲੈ ਕੇ ਜਾਣਾ ਹੈ। ਸਵੇਰੇ ਉੱਠਦਿਆਂ ਸਾਰ ਪਰਮਾਤਮਾ ਦਾ ਨਾਮ ਜਪੀਏ, ਪਰਮਾਤਮਾ ਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰੀਏ। ਜਦੋਂ ਅਸੀਂ ਪਰਮਾਤਮਾ ਦਾ ਨਾਮ ਜਪਦੇ ਹਾਂ, ਸਾਨੂੰ ਇੱਕ ਪਾਵਰ ਮਿਲ ਜਾਂਦੀ ਹੈ, ਉਹ ਇੱਕ ਊਰਜਾ ਐਨਰਜੀ ਮਿਲ ਜਾਂਦੀ ਹੈ ਜਿਹੜੀ ਪੂਰਾ ਦਿਨ ਸਾਡੇ ਨਾਲ ਕੰਮ ਕਰਦੀ ਹੈ। ਜਦੋਂ ਅਸੀਂ ਪਰਮਾਤਮਾ ਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰਦੇ ਹਾਂ, ਸ਼ਾਂਤੀ ਤੇ ਸਕੂਨ ਮਿਲਦਾ ਹੈ, ਅਸੀਂ ਇੱਕ ਰੱਜੀ ਹੋਈ ਰੂਹ ਬਣ ਜਾਂਦੇ ਹਾਂ। ਸਾਡੇ ਅੰਦਰ ਮਰੂ ਮਰੂ ਕਰਨ ਦੀ ਨਿਰਾਸ਼ਾ ਖਤਮ ਹੋ ਜਾਂਦੀ ਹੈ, ਸਾਨੂੰ ਅਹਿਸਾਸ ਹੁੰਦਾ ਹੈ ਪਰਮਾਤਮਾ ਸਾਡੇ ਤੇ ਕਿਰਪਾ ਕਰ ਰਹੇ ਹਨ। ਸੋ ਇਸ ਕਰਕੇ ਉੱਠਦਿਆਂ ਸਾਰ ਕੁਝ ਸਮਾਂ ਅਸੀਂ ਪਰਮਾਤਮਾ ਜੀ ਦੇ ਲਈ ਜ਼ਰੂਰ ਕੱਢਣਾ ਹੈ। ਆਪਣੇ ਅੰਦਰ ਹੱਕ ਸੱਚ ਦੀ ਕਿਰਤ ਕਮਾਈ ਕਰਨ ਦੀ ਆਦਤ ਪਾਉਣੀ ਹੈ। ਹਉਮੈ, ਹੰਕਾਰ, ਈਰਖਾ ਤੋਂ ਬਚਣਾ ਹੈ, ਨਿੰਦਿਆ ਚੁਗਲੀ ਤੋਂ ਬਚਣਾ ਹੈ। ਪਰਮਾਤਮਾ ਦਾ ਨਾਮ ਜਪਣਾ ਸ਼ੁਰੂ ਕਰਨਾ ਹੈ। ਘਰ ਤੋਂ ਹੀ ਸ਼ੁਰੂਆਤ ਕਰਨੀ ਸ਼ੁਰੂ ਕਰੀਏ ਤਾਂ ਬਹੁਤ ਵਧੀਆ ਹੋਵੇਗੀ। ਪਰਮਾਤਮਾ ਦੇ ਨਾਮ ਨਾਲ ਸਾਨੂੰ ਦੁਨਿਆਵੀ ਸੁੱਖ ਵੀ ਮਿਲਣੇ ਹਨ ਤੇ ਦਰਗਾਹੀ ਸੁੱਖ ਵੀ ਮਿਲ ਜਾਣੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।